ਭੰਗੇ ਕਰੋ ਭੰਗੇ ਕਰੋ ਹੀਰੋ ਤੇਰਾ ਬਰਾਬਰ ਬਰਾਬਰ ਮੁਲਾਵਾ ਟ੍ਰਿਕ ਟ੍ਰਾਂਸਪੋਰਟ ਮੁਲਾਵਾ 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 ਸਾਡੇ ਗਲੇ ਦੀ ਹੱਡੀ ਬਣੂਗਾ ਉਦੋਂ ਉਹ ਗੈਂਗਸਟਰ ਮਾਰਿਆ ਜਾਂਦਾ ਉਦੋਂ ਹੀ ਹੀਰੋਇਨ ਫੜੀ ਜਾਂਦੀ ਹੈ ਉਦੋਂ ਹੀ ਨਗਰੀ ਕਾਸੀ ਫੜੀ ਜਾਂਦੀ ਹੈ ਸੋ ਬਾਈ ਜੀ ਹੈਲੋ ਜਣਾਣਾ ਕਰੋ ਸਾਰਾ ਕੁਝ ਇੱਥੇ ਮਿਲ ਜੂਗਾ ਗੱਲਾਂ ਕਰਨ ਨੂੰ ਦਿਲ ਕਰਦਾ ਗੱਲਾਂ ਬਹੁਤ ਆ ਜੇ ਸੁਣੀਓਗੇ ਤਾਂ ਬੋਲੀ ਜਾਵਾਂਗੇ ਪੰਜਾਬ ਦੇ ਵਸਨੀਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਬਦਲਾ ਨਾਲ ਲਿਆਉਣ ਦੀ ਲਹਾਂਦੀ ਹੈ ਬੜੀਆਂ ਚਾਵਾ ਤੇ ਆਸ਼ਾਵਾ ਨਾਲ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਅਸੀਂ ਬਣਾਈ ਸੀ ਤੇ ਬੜੀਆਂ ਪ੍ਰਚਾਰ ਕੀਤਾ ਸੀ ਅਸੀਂ ਬੱਸਾਂ ਦੇ ਵਿੱਚ ਤੇ ਲੱਡੂ ਵੰਡੇ ਸੀ ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਸਾਨੂੰ ਕਿਉਂ ਮੰਡੇ ਸੀ ਸਾਨੂੰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਧਰਨਾ ਲੱਗਣ ਨਹੀਂ ਦਿੱਤਾ ਜਾਊਗਾ ਸਾਰੀਆਂ ਮੰਗਾਂ ਸਾਰੇ ਕੰਟਰੈਕਟ ਤੇ ਸਾਰੇ ਆਊਟਸੋਰਸ ਦੇ ਮੁਲਾਜ਼ਮਾ ਜਿਹੜੇ ਉਹ ਪੱਕੇ ਕੀਤੇ ਜਾਣਗੇ ਹੋਇਆ ਸਾਰਾ ਕੁਝ ਉਲਟ ਟ੍ਰਾਂਸਪੋਰਟ ਵਿਭਾਗ ਦੇ ਵਿੱਚ ਅਸੀਂ ਬੜੇ ਲੰਬੇ ਸਮੇਂ ਤੋਂ ਕੱਚੇ ਆਊਟਸੋਰਸ ਤੇ ਕੰਟਰੈਕਟ ਤੇ ਕੰਮ ਕਰਦਾ ਆ ਰਹੇ ਹਾਂ ਪਿਛਲੀਆਂ ਸਰਕਾਰਾਂ ਨੂੰ ਵੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਲਗਾਤਾਰ ਅਸੀਂ ਮੰਗ ਪੱਤਰ ਵੀ ਦੇ ਰਿਹਾ ਤੇ ਲਗਾਤਾਰ ਸ਼ਿੰਗਾਰਚ ਦੇ ਰਹੇ ਤੇ ਵੀ ਆ ਪਿਛਲੇ ਸਮੇਂ ਦੇ ਵਿੱਚ 1 ਜੁਲਾਈ ਨੂੰ ਸਾਡੀ ਮੀਟਿੰਗ ਹਿਆਰਪੁਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਹੋਈ ਬੜੇ ਸਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਟਰਾਂਸਪੋਰਟ ਦੇ ਸੈਕਟਰੀ ਤੇ ਟਰਾਂਸਪੋਰਟ ਦੇ ਮਿਨਿਸਟਰ ਨੂੰ ਹੁਕਮ ਦਿੱਤੇ ਕਿ ਇੱਕ ਟਰਾਂਸਪੋਰਟ ਦੇ ਵਿੱਚ ਵੱਖਰੀ ਪਾਲਿਸੀ ਬਣਾ ਕੇ ਜਿਹੜੇ ਟਰਾਂਸਪੋਰਟ ਦੇ ਕੰਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ ਠੇਕੇਦਾਰ ਬਾਹਰ ਕੀਤਾ ਜਾਵੇ ਇਨਾਂ ਦੀਆਂ ਸਾਰਥਕ ਮੰਗਾਂ ਦਾ ਜਿਹੜਾ ਉਹ ਹੱਲ ਕੀਤਾ ਜਾਵੇ ਪਰ ਟਰਾਂਸਪੋਰਟ ਦਾ ਮੰਤਰੀ ਤੇ ਟਰਾਂਸਪੋਰਟ ਦੇ ਸੈਕਟਰੀ ਸਾਹਿਬ ਆ ਜਿਹੜੇ ਡਾਇਰੈਕਟਰ ਸਾਹਿਬ ਨੇ ਉਹਨਾਂ ਨੇ ਬਿਲਕੁਲ ਅਚੀਵ ਮਿਨਿਸਟਰ ਦੇ ਹੁਕਮਾਂ ਨੂੰ ਜਿਹੜਾ ਸਿੱਕੇ ਤੇ ਟੰਗਿਆ ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਸੀ ਉਸ ਕਮੇਟੀ ਨੇ ਪਾਲਿਸੀ ਬਣਾਈ ਸੀ ਉਹਨੂੰ ਸਿਰੇ ਤੋਂ ਇਨਕਾਰ ਕਰਕੇ ਰੱਦ ਕਰ ਦਿੱਤਾ ਇੱਕ ਕੱਚੀ ਪਿੱਲੀ ਪਾਲਿਸੀ ਜਿਹੜੀ ਡਾਊਨ ਕੈਡਰ ਦੀ ਪਾਲਿਸੀ ਆ ਉਹ ਸਾਡੇ ਤੇ ਲਿਆ ਕੇ ਥੋਪਣ ਦੀ ਗੱਲ ਆ ਜਿਹੜੇ ਟਰਾਂਸਪੋਰਟ ਮਿਨਿਸਟਰ ਕਰ ਰਹੇ ਆ ਬਿਲਕੁਲ ਵੀ ਟਰਾਂਸਪੋਰਟ ਦਾ ਕੰਮ ਆ ਬਿਲਕੁਲ ਜਾਗਦਾ ਅਸੀਂ ਇਹੋ ਜੀ ਕੱਚੀ ਪਿੱਲੀ ਪਾਲਸੀ ਬਿਲਕੁਲ ਵੀ ਪ੍ਰਵਾਨ ਨਹੀਂ ਕਰਾਂਗੇ ਅਸੀਂ ਸਾਡੀ ਮੰਗ ਆ ਮੁੱਖ ਮੰਤਰੀ ਤੋਂ ਕਿ ਆਪ ਬੈਠ ਕੇ ਸਾਡੀਆਂ ਮੰਗਾਂ ਦਾ ਸਾਰਥਕ ਹੱਲ ਕੱਢੇ ਸਾਨੂੰ ਸਰਵਿਸ ਰੂਲਾ ਨਾਲ ਸਾਡੇ ਮੁਲਾਜ਼ਮਾਂ ਨੂੰ ਪੱਕਾ ਕਰੇ ਜਿਹੜੇ ਸਾਡੇ ਠੇਕੇਦਾਰ ਲੁੱਟ ਕਰਦੇ ਆ ਉਹਨਾਂ ਠੇਕੇਦਾਰਾਂ ਨੂੰ ਬਾਹਰ ਕਰਕੇ ਸਾਡਾ ਜਿਹੜਾ ਵਿਭਾਗ ਨੂੰ ਬਚਾਵੇ ਵਿਭਾਗ ਦੇ ਵਿੱਚ 10000 ਬੱਸਾਂ ਪਾਵੇ ਤਾਂ ਜੋ ਸਾਡੀਆਂ ਭੈਣ ਭਰਾ ਮਹਿਲਾਵਾਂ ਨੂੰ ਪੰਜਾਬ ਦੇ ਲੋਕਾਂ ਨੂੰ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਆ ਸੱਜੇ ਟੰਗ ਨਾ ਲੱਗੂ ਹੋਵੇ ਵੱਲੇ ਰਾਸ਼ਟਰਾਂ ਤੋਂ ਪਹਿਲੇ ਦੇਖੋ ਕਿ ਆ ਕਿੰਨਾ ਨਾ ਜਿਹੜੀ ਤੁਸੀਂ ਬਾਤਾਂ ਤੁਹਾਨੂੰ ਕਰਦੇ ਕਿ ਖਾਣ ਕਿ ਬਿਲਕੁਲ ਜੀ ਵੱਡੇ ਪੱਧਰ ਤੇ ਨੁਕਸਾਨ ਪੰਜਾਬ ਦੇ ਖਜ਼ਾਨੇ ਦਾ ਹੋ ਰਿਹਾ ਹੈ ਇਹਦੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਪੰਜਾਬ ਸਰਕਾਰ ਦੀ ਹੈ ਟਰਾਂਸਪੋਰਟ ਮਿਨਿਸਟਰ ਲਾਲਜੀ ਖੁੱਲਰ ਦੀ ਹੈ ਕਰੋੜਾਂ ਰੁਪਈਆ ਦਾ ਨੁਕਸਾਨ ਵਿਭਾਗ ਦਾ ਹੋ ਰਿਹਾ ਜਿੱਥੇ ਵਿਭਾਗ ਦਾ ਨੁਕਸਾਨ ਹੋ ਰਿਹਾ ਉੱਥੇ ਮੁਫਤ ਸਫ਼ਰ ਸਹੂਲਤਾਂ ਵਾਲੇ ਉਹ ਜਿਹੜੇ ਯਾਤਰੀ ਆ ਸਾਡੇ ਭੈਣ ਆ ਸਾਡੇ ਭਰਾ ਜਿਹੜੇ ਪੰਜਾਬ ਦੇ ਵਸਨੀਕ ਆ ਉਹ ਵੀ ਭਾਰੀ ਖੱਡਲ ਖਰਾਬੀ ਉਹਨਾਂ ਨੂੰ ਹੋ ਰਹੀ ਆ ਅਸੀਂ ਉਹਨਾਂ ਤੋਂ ਮਾਫੀ ਵੀ ਮੰਗਦੇ ਆ ਕਿਉਂਕਿ ਗਲਤੀ ਸਾਡੇ ਪੰਜਾਬ ਦੇ ਲੋਕਾਂ ਦੀ ਆ ਅਸੀਂ ਮਾੜੀ ਸਰਕਾਰ ਚੁਣ ਬੈਠੇ ਆ ਤੇ ਅੱਜ ਸਾਨੂੰ ਉਹ ਮਾੜੀ ਸਰਕਾਰ ਚੁਣਨ ਦਾ ਨਤੀਜਾ ਅਸੀਂ ਭੁਗਤ ਰਹੇ ਆ ਕੀ ਕਾਰਨ ਕੀ ਆ ਤੁਹਾਡੀ ਮੰਗ ਨਹੀਂ ਨੁੰਨੀਆਂ ਜਾ ਰਹੀ ਸਾਡੇ ਮਿਲੀ ਭੁਗਤਾ ਜੀ ਜਿਹੜਾ ਸਾਡਾ ਟਰਾਂਸਪੋਰਟ ਦਾ ਮਿਨਿਸਟਰ ਆ ਉਹ ਪ੍ਰਾਈਵੇਟ ਘਰਾਣਿਆਂ ਨਾਲ ਨਿੱਜੀ ਟਰਾਂਸਪੋਰਟ ਆਪਰੇਟਰਾਂ ਨਾਲ ਮਿਲ ਚੁੱਕਿਆ ਜਾਣ ਬੁੱਝ ਕੇ ਉਹ ਹੜਤਾਲ ਕਰਾਉਂਦਾ ਉਨੂੰ ਐ ਲੱਗਦਾ ਕਿ ਜੇ ਹੜਤਾਲ ਹੋਊਗੀ ਤਾਂ ਸਾਡੇ ਜਿਹੜੇ ਉਹਨਾਂ ਨਾਲ ਮਿਲੇ ਹੋਏ ਟਰਾਂਸਪੋਰਟਰਾਂ ਉਹਨਾਂ ਨੂੰ ਵੱਡੇ ਪੱਧਰ ਦਾ ਫਾਇਦਾ ਹੋਊਗਾ ਇਸ ਕਰਕੇ ਜੇ ਦਾ ਟਰਾਂਸਪੋਰਟ ਦਾ ਮੰਤਰੀ ਸਾਡੀ ਠੀਕ ਤਰੀਕੇ ਨਾਲ ਗੱਲ ਨਹੀਂ ਸੁਣਦਾ ਤੇ ਸਾਨੂੰ ਹੜਤਾਲ ਕਰਨ ਵਾਸਤੇ ਮਜਬੂਰ ਕਰ ਦਿੰਦਾ ਅੱਜ ਕਿੰਨੀ ਹੜਤਾਲ ਹੈ ਜੀ ਅੱਜ ਪੰਜਾਬ ਦੇ 27 ਡਿਪੂ ਸਮੇਤ ਪੀਆਰਸੀ ਹੈੱਡ ਆਫਸ ਦੇ ਵਿੱਚ ਪੰਜਾਬ ਦੇ ਵਿੱਚ ਸਮੁੱਚੀ ਸਰਕਾਰੀ ਜਿਹੜੇ ਟਰਾਂਸਪੋਰਟ ਨੂੰ ਚਲਾਉਣ ਵਾਲੇ ਡਰਾਈਵਰ ਕਨੈਕਟਰ ਵਰਕਸ਼ਾਪ ਦੇ ਕਾਮੇ ਨੇ ਕੁਸੂਮੋਚੇ ਕਾਮੇ ਅੱਜ ਹੜਤਾਲ ਤੇ ਬਿਲਕੁਲ ਜੀ ਅਸੀਂ ਲੋਕਾਂ ਤੋਂ ਮਾਫੀ ਵੀ ਮੰਗਦੇ ਆ ਇਸ ਗੱਲ ਦੀ ਪਰ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਲੋਕ ਅਸੀਂ ਵੀ ਉਹਨਾਂ ਦੇ ਧੀਆਂ ਪੁੱਤਾਂ ਸਾਡੇ ਅਸੀਂ ਮਾੜੀ ਸਰਕਾਰ ਚੁਣ ਬੈਠੇ ਆ ਮਾੜੀਆਂ ਸਰਕਾਰਾਂ ਚੁਣਨ ਦਾ ਨਤੀਜਾ ਅੱਜ ਸਾਡੇ ਲੋਕਾਂ ਨੂੰ ਸਾਡੇ ਭਰਾਵਾਂ ਨੂੰ ਸਾਡੇ ਪੰਜਾਬ ਦੇ ਵਸਨੀਕਾਂ ਨੂੰ ਭੁਗਤਣਾ ਪੈ ਰਿਹਾ ਇਸ ਗੱਲ ਦੀ ਅਸੀਂ ਮਾਫੀ ਵੀ ਮੰਗਦੇ ਆ ਪੁਜੀ ਇਹ ਹੜਤਾਲ ਵਾਸਤੇ ਸਿੱਧਾ ਹੀ ਕਹਿਣਾ ਚਾਹੁੰਦੇ ਆ ਕਿਉਂ ਪੰਜਾਬ ਦੀ ਸਰਕਾਰ ਹੈ ਜੋ ਟ੍ਰਾਂਸਪੋਰਟ ਮੰਤਰੀ ਜੀ ਹੈਗੇ ਆ ਉਹ ਚਾਹਦੇ ਨਹੀਂ ਵੀ ਡਿਪਾਰਟਮੈਂਟ ਨੂੰ ਕੋਈ ਹੱਲ ਕਰੀਏ ਕਿਉਂਕਿ ਮੈਂ ਅਜੇ 3-4 ਸਾਲਾਂ ਨਾਲ ਸਤਿ ਸਰਕਾਰਾਂ ਉਸ ਤੋਂ ਪਹਿਲਾਂ ਆਪਾਂ ਦੇਖ ਚੁੱਕੇ ਆ ਮੈਂ ਇਹ ਦੇਖਿਆ ਵੀ ਕੋਈ ਵੀ ਟ੍ਰਾਂਸਪੋਰਟ ਮੰਤਰੀ ਆ ਉਹਦਾ ਕੰਮ ਨਹੀਂ ਜਾਂਦਾ ਉਹਦਾ ਕੰਮ ਕੀ ਹੈ ਉਹਨੇ ਇੱਕ ਡਿਪਾਰਟਮੈਂਟ ਦਿੱਤਾ ਰੋਡ ਵੇਜ ਦਾ ਜਿਹੜਾ ਕਮਾਊ ਪੁੱਤ ਉਹਨਾਂ ਦਾ ਜਿਹੜਾ ਸਭ ਤੋਂ ਵੱਧ ਕਮਾ ਕੇ ਉਹਨਾਂ ਨੂੰ ਦੇ ਰਿਹਾ ਉਹਨਾਂ ਦੀ ਇੱਜ਼ਤ ਬਚਾਰਿਆ ਜਿਹੜੀ ਫ੍ਰੀ ਸਬਸਿਡੀ ਸੋਲਣ ਉਹ ਐਲਾਨ ਕਰ ਦਿੰਦੇ ਚਲਾਤਾ ਫ੍ਰੀ ਸਬਸਿਡੀ ਤਾਂ ਅਸੀਂ ਦੇ ਰਿਹਾ ਅੱਜ ਕਿਤੇ ਫ੍ਰੀ ਸਬਸਿਡੀ ਚੱਲ ਰਹੀ ਨਹੀਂ ਨਾ ਕਿਉਂਕਿ ਉਹ ਕਹਿੰਦੇ ਸੀ ਵੀ ਅਸੀਂ 15 ਤਰੀਕ ਨੂੰ ਪਾਲਿਸੀ ਜਿਹੜੀ ਸਾਡੇ ਸਾਹਮਣੇ ਲਿਆਵਾਂਗੇ ਜਿਹੜੀ 15 ਤਰੀਕ ਨੂੰ ਪਾਲਿਸੀ ਲਿਆਉਣੀ ਸੀ ਉਹ ਜਦੋਂ ਮੀਟਿੰਗ ਹੋਈ ਆ ਪਿੱਛੇ ਉਦੋਂ ਦਿਖਾ ਸਕਦੇ ਸੀ ਵੀ ਆਪ ਪਾਲਿਸੀ ਚਾਰ ਕਰਦੇ ਅਸੀਂ ਤੇ ਕੋਈ ਕਮੀ ਦਾ ਪੰਤਾ ਤਾਂ ਕਲੀਅਰ ਹੋ ਜਾਊਗੀ ਤੁਸੀਂ ਹੜਤਾਲ ਨਾ ਕਰੋ ਤੇ ਹੜਤਾਲ ਰੋਕੀ ਜਾ ਸਕਦੀ ਸੀ ਪਰ ਉਹਨਾਂ ਨੇ ਇਹ ਨਹੀਂ ਕੀਤਾ ਉਹਨਾਂ ਦੇ ਬਜਾਏ ਉਹਨਾਂ ਨੇ ਜੋਸ਼ ਦਿਖਾਇਆ ਵੀ ਅਸੀਂ ਤਾਂ ਜੋ ਤੁਸੀਂ ਕਰਨੀ ਹੜਤਾਲ ਕਰ ਦਿਓ ਜਾ ਕੇ ਕਿੰਨੇ ਸਮੇਂ ਤੋਂ ਤੁਸੀਂ ਜਿਹੜੀ ਉੱਚੇ ਪੰਗਾ ਜੀ ਮੰਗਾ ਨੰਬਰ ਲਿਖਤੇ ਹੀ ਆ ਵੀ ਸਾਡੇ ਸਾਰੇ ਬੰਦੇ ਰੈਗੂਲਰ ਕੀਤੇ ਜਾਣ ਕੱਚੇ ਦੇ ਜਿੰਨੇ ਵੀ ਰੱਖਿਆ ਸਾਡੇ ਰੈਗੂਲਰ ਕੀਤੇ ਜਾਣਗੇ ਯਾਨਕਿ ਕੋਈ ਸਾਨੂੰ 15 ਬੰਦਾ 16 100 ਸਾਲ ਹੋ ਗਈ ਹੈ ਤੇ ਉਹ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਕੰਟੈਕਟ ਵਾਲੇ ਪੱਕੇ ਕਰਾਂਗੇ ਸੀ ਉਹਨਾਂ ਨੂੰ ਕਰ ਦਿਓ ਅਸੀਂ ਕੋਈ ਨਾ ਨਹੀਂ ਕਰਦੇ ਕੋਈ ਕਰੋ ਸਹੀ ਕਿਸੇ ਨੂੰ ਪਰ ਉਹਨਾਂ ਵਾਸਤੇ ਵੀ ਜਿਹੜੀ ਗੁਰਪੀ ਜੀ ਨੇ ਦੱਸੀ ਪਾਲਿਸੀ ਕੱਚੀ ਬੱਲੀ ਹੈ ਉਹ ਕੱਚੀ ਪਿਸੀ ਪਾਲਿਸੀ ਕੀ ਹੈ ਉਹ ਚਾਹੁੰਦੇ ਵੀ ਇਸੇ ਤਨਖਾਹ ਤੇ ਜਿਵੇਂ ਅਸੀਂ ਚੱਲਦੇ ਬਈ ਇਸੇ ਸਿਸਟਮ 'ਚ ਸਾਨੂੰ ਪੰਨ ਵਾਸਤੇ ਇੱਥੇ ਪੱਕਾ ਕਰਤਾ ਜਾਊਗਾ ਨਾ ਕੋਈ ਤਨਖਾਹ ਵਧਾਉਣਗੇ ਨਾ ਕੋਈ ਸਾਨੂੰ ਤਰੱਕੀਆਂ ਦਿੱਤੀਆਂ ਜਾਣਗੀਆਂ ਨਾ ਕੋਈ ਸਾਡਾ ਐਗਰੀਮੈਂਟ ਲਾਈ ਜਾਊਗੀ ਸਾਰਾ ਮਤਲਬ ਜੋ ਕੁਛ ਇੱਥੇ ਚੱਲਦਾ 800 ਸਿੰਘ ਕੰਡਕਟਰ ਉਸੇ ਤੇ ਸਾਨੂੰ ਪੱਕਾ ਕਰਨਾ ਚਾਹੁੰਦੇ ਤਨਖਾਣਾ ਕਰਦਾ ਕੁਝ ਆ ਚੱਲਦਾ ਸਹੀ ਚੱਲਦਾ ਨਹੀਂ ਚੱਲਦਾ ਜੀ ਬਿਲਕੁਲ ਨਹੀਂ ਚੱਲਦਾ ਕੋਈ ਕਹੇ ਕਿ ਮੇਰਾ ਖੁੱਦਾ ਗੁਜ਼ਾਰਾ ਨਹੀਂ ਚੱਲਦਾ ਮੈਂ ਕਿਵੇਂ ਕਹਿ ਸਕਦਾ ਚੱਲਦਾ ਜੀ ਕਿਉਂਕਿ 21000 ਕੀ ਆ 40 ਰੁਪਏ ਡਰਾਈਵਰ ਦੀ ਤਨਖਾਹ ਦੇ ਰਹੀ ਇਸ ਟਾਈਮ ਸਰਕਾਰ ਤੇ 19000 88 ਰੁਪਏ ਸਾਡ ਕੰਡਕਟਰ ਨੂੰ ਦੇ ਰਹੀ ਹੈ ਜੋ ਪੁਰਾਣੇ ਆ ਨਵੇਂਆਂ ਨੂੰ ਕੰਡਕਟਰ ਨੂੰ 9000 ਕੁਛ ਦੇ ਰਹੇ ਆ ਤੇ ਡਰਾਈਵਰ ਨੂੰ 12000 ਕੁਛ ਦਿੰਦੇ ਹੋਏ ਆ ਤੇ ਇਹਨਾਂ ਨਾਲ ਕਿੱਥੇ ਘਰ ਚੱਲਦਾ ਜੀ ਉਹ ਤਾਂ ਉਹ ਬਰ ਟਾਈਮ ਲਾਉਨੇ ਆ ਸੀ ਕਿੰਨੀ ਕੁ ਮੁਸ਼ਕਲ ਹੁੰਦੀ ਆ ਮੁਸ਼ਕਲ ਤਾਂ ਤੁਸੀਂ ਵੇਖੋ ਦੁੰਦੇ ਕਿੰਨੀ ਹੋਈ ਦਸਦਾਨੀ ਜੀ ਨਹੀਂ ਕਰਦਾ ਆ ਸੀ ਉੱਠ ਕੇ ਘਰੋਂ ਬਾਹਰ ਨਿਕਲੀਏ ਤੇ ਸਾਨੂੰ ਉਹਦੇ ਵਿੱਚ ਗੱਡੀ ਚਲਾਈ ਚਲਾਉਣੀ ਪੈਂਦੀ ਉਹ ਵੀ ਸਪੀਡ ਨਾਲ ਕਿਉਂਕਿ ਸਾਨੂੰ ਸਰਕਾਰ ਨੇ ਟਾਈਮ ਟੇਬਲ ਦਿੱਤਾ ਹੈ ਜੇ ਮੰਨ ਲਓ 1 ਘੰਟੇ 'ਚ ਜੀ ਬਟੰਡੇ ਪਹੁੰਚਣਾ ਤੇ 1 ਘੰਟੇ 'ਚ ਪਹੁੰਚਣਾ 1 ਘੰਟੇ 'ਚ ਤੇ 1 ਮਿੰਟ 'ਚ ਵੀ ਨਹੀਂ ਪਹੁੰਚ ਸਕਦੇ ਕਿਉਂਕਿ 1 ਘੰਟਾ 1 ਮਿੰਟ ਹੋ ਗਿਆ ਸਾਡਾ ਟਾਈਮ ਹਿਸ ਹੋ ਜੂਗਾ ਸਾਡਾ ਨੁਕਸਾਨ ਹੋ ਜੂ ਸਾਨੂੰ ਸਰਕਾਰ ਨੂੰ ਜੁਰਮਾਨਾ ਕਰ ਦੇਣਾ ਇਸ ਕਰਕੇ ਉਹ ਵੀ ਨਹੀਂ ਔਰ ਆਇਆ ਬੜਿੰਗਵਾਲ ਨੂੰ ਦੀਪੋਂ ਦਾ ਦੌਰੀ ਕਰਦੇ ਦੀਪੋਂ ਜਾ ਕੇ ਵਰਕਰਾਂ ਨੂੰ ਪੁੱਛਦੇ ਤੁਹਾਨੂੰ ਤਕਲੀਫਾਂ ਕੀ ਆ ਅਫਸਰਾਂ ਪੁੱਛਦੇ ਸਮਾਨ ਤੁਹਾਡੇ ਕੋਲ ਆਉਂਦਾ ਕਿ ਨਹੀਂ ਆਉਂਦਾ ਵਰਕਸ਼ਾਪ ਚ ਮਿਸਤਰੀ ਕੰਮ ਕਰਦੇ ਉਹਨਾਂ ਨੂੰ ਪੁੱਛਦੇ ਤੁਹਾਨੂੰ ਬੰਦੇ ਚਾਹੀਦੇ ਕਿ ਨਹੀਂ ਚਾਹੀਦੇ ਪਰ ਅੱਜ ਤੱਕ ਗੱਲ ਜੀ ਬੋਲਦੇ ਜੀ ਨੇ ਆਪਣੇ ਮਾਨੀਓ ਖੇਤਰਾਂ ਤੋਂ ਮੰਤਰੀ ਹੈ ਇਹਨਾਂ ਨੇ ਕਿਸੇ ਵੀ ਦੀਪੋਂ ਦਾ ਕੋਈ ਦੌਰਾ ਨਹੀਂ ਕੀਤਾ ਤੇ ਕਿਸੇ ਨੂੰ ਕੁਝ ਦਿੱਤਾ ਨਹੀਂ ਜੀ ਉਹਨਾਂ ਜਿਹੜੇ ਰੂਟ ਆ ਮੁਕਸਰ ਦੀ ਗੱਲ ਕਰੀਏ ਤੁਹਾਨੂੰ ਤੁਹਾਡੇ ਵਿੱਚ ਖੜੇ ਆ ਕਿੰਨੇ ਰੂਟ ਮੇਸਾ ਕਿੰਨੇ ਅੱਗੇ ਨਾ ਦੇ ਵਿੱਚ ਮੁਕਸਰ ਦੇ 120 ਰੂਟ ਆ ਜਿੰਦੇ ਵਿੱਚ ਲੋਕਲ ਕਰੀਓ 10 12 ਰੂਟ ਛੱ ਟੋਟਲ ਰੋਡ ਮੇਸਾ ਕੋਈ ਗੱਡੀ ਨਹੀਂ ਗਈ ਪਨਵਸਦੀ ਜਿਹੜੀ ਰੋਡਵੇ ਦੀਆਂ ਗੱਡੀਆਂ ਹੈਗੀਆਂ 10 12 ਉਹ ਚੱਲਦੀਆਂ ਉਹ ਵੀ ਲੋਕਲ ਚੱਲਦੀਆਂ ਜੇ ਕਿੰਨੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੇ ਸਾਡੀਆਂ ਮੰਗਾਂ ਨਹੀਂ ਮੰਨਿਆ ਜਾਂਦੀ ਇਹ ਹੜਤਾਲ 3 ਦਿਨ ਦਾ ਐਲਾਨ ਕੀਤਾ ਹੈ ਯੂਨੀਅਨ ਨੇ ਜੇ ਮੰਨ ਲਓ ਕੋਈ ਇਹਦੇ ਸੁਣਵਾਈ ਨਹੀਂ ਹੁੰਦੀ ਕੱਲ ਨੂੰ ਅਸੀਂ ਖੁੰਟੀ ਵੀ ਘਰਾਓ ਕਰਨਾ ਜਾ ਰਹੇ ਹਾਂ ਚੰਡੀਗੜ ਜੇ ਕੋਈ ਸੁਣਵਾਈ ਨਹੀਂ ਹੋਈ ਤਾਂ ਇਹ ਹੜਤਾਲਾਂ ਦੇ ਸਮੇਂ ਤੇ ਬਦਲ ਸਕਦੀ ਜੀ ਕੋਈ ਧੱਕਾ ਸਹੀ ਹੁੰਦੀ ਤਾਂ